Jalandhar ਵਿੱਚ ਕਿਸ ਦੀ ਹਵਾ ਲੱਗ ਰਹੀ ਤੁਹਾਨੂੰ, charanjit channi ਜਾਂ Rinku?
charanjit channi ਦੀ।
Jalandhar ਦੀ ਦੇਖਦੇ ਤਾਂ ਕੌਣ ਜਿਹੜਾ ਬਾਜੀ ਮਾਰ ਸਕਦਾ, charanjit channi ਜਾਂ Rinku?
charanjit channi ਜਾ ਸਕਦਾ।
ਚਰਨਜੀਤ ਜਾਂ Rinku?
ਮੇਰੇ ਖਿਆਲ ਨਾਲ Rinku ਜੀ।
Jalandhar 'ਚ ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਜਿਹੜੀ ਆ ਮੋਰਚਾ ਮਾਰ ਸਕਦੀ?
ਸਰ, ਹੈਗਾ ਤਾਂ Rinku ਦਾ ਹੈ ਜੀ।
ਐਵੇਂ ਇਲੈਕਸ਼ਨ ਆ ਰਿਹਾ ਦੁਬਾਰਾ, ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਮੋਦੀ ਜੀ।
ਚੋਣਾਂ ਨੂੰ ਲੈ ਕੇ ਇੱਕ ਜਿਹੜਾ ਮਾਹੌਲ ਜਿਹੜਾ ਬਹੁਤ ਭਖ ਗਿਆ ਹੈ, ਇਸੇ ਨੂੰ ਲੈ ਕੇ ਅਸੀਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਾ ਕੇ ਜਿਹੜਾ ਵਾ ਸਰਵੇ ਕਰਦੇ ਹਾਂ ਕਿ ਕਿਸ ਦੀ ਸਰਕਾਰ ਜਿਹੜੀ ਬਣੇਗੀ, ਕਿਹਦੀ ਜਿਹੜੀ ਹਵਾ ਚੱਲ ਰਹੀ। ਇਸੇ ਨੂੰ ਲੈ ਕੇ ਅੱਜ Jalandhar ਕੈਂਟ ਦੇ ਵਿੱਚ ਆਏ ਹਾਂ ਅਸੀਂ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਵੇਂ ਦਾ ਸਾਰਾ ਮਾਹੌਲ ਬਣਿਆ ਹੈ ਇੱਥੇ, ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਇੱਥੇ ਅਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਇੱਧਰ ਵੜ ਗਏ।
ਚੋਣਾਂ ਨੂੰ ਲੈ ਕੇ ਜਿਹੜਾ ਮੁੱਦਾ ਬੜਾ ਭਖਿਆ ਹੋਇਆ, ਕਿਹੜੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ?
ਆ ਭਾਈ ਹੈਗੇ, ਭਾਈ ਭਾਈ ਹੈਗੇ ਉੱਧਰ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ ਇੱਥੇ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ। ਭਾਜੀ, ਚੋਣਾਂ ਜਿਹੜੀਆਂ ਆ ਗਈਆਂ ਵਾ, ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
नरेंद्र भाई मोदी।
नरेंद्र भाई मोदी। और Jalandhar में आपको पता है कि इलेक्शन Jalandhar में भी है, सभी जगह इलेक्शन हो रहे हैं, किसकी कौन ਜਿਹੜਾ कैंडिडेट जो जीत सकता है, charanjit channi या बीजेपी से Rinku?
मैं तो Channi जी।
Channi.
जी।
और आप पंजाब में आम आदमी की सरकार है, कैसे देख रहे हो?
सही चल रही है फिलहाल तो, गरीबों के लिए काफ़ी काम कर रही है, सही है।
ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਜਿਹੜੀ ਕਿਸ ਦੀ ਸਰਕਾਰ ਜਿਹੜੀ ਹੈ ਬਣ ਸਕਦੀ ਹੈ ਦੁਬਾਰਾ, ਜਿਹੜੇ ਇਲੈਕਸ਼ਨ ਜਿਹੜੇ ਆ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਹੋ ਰਹੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਇਲੈਕਸ਼ਨ ਆ ਰਹੇ ਆ ਦੁਬਾਰਾ ਇੰਡੀਆ ਦੇ ਵਿੱਚ, ਕਿਹਦੀ ਸਰਕਾਰ ਜਿਹੜੀ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਸਾਨੂੰ ਕੋਈ ਇੰਟਰਸਟ ਹੀ ਨਹੀਂ, ਆਪਾਂ ਆਪਣਾ ਰਹੀਦਾ ਲਾਈਫ 'ਚ ਮਸਤ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ, ਇਲੈਕਸ਼ਨ ਆ ਰਹੇ ਆ ਇੰਡੀਆ ਦੇ ਵਿੱਚ, ਕਿਸ ਦੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ ਜਾਂ ਨਰਿੰਦਰ ਭਾਈ ਮੋਦੀ?
ਕੋਈ ਪਤਾ ਨਹੀਂ ਭਾਜੀ, ਹਜੇ ਤਾਂ ਜਦ ਤੱਕ ਇਲੈਕਸ਼ਨ ਨਹੀਂ ਹੁੰਦੇ।
Jalandhar ਵਿੱਚ ਕਿਸ ਦੀ ਹਵਾ ਲੱਗ ਰਹੀ ਤੁਹਾਨੂੰ, charanjit channi ਜਾਂ Rinku?
charanjit channi ਦੀ।
ਤੇ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਕਿ ਵਧੀਆ ਕੰਮ ਕੀਤਾ ਹੈ?
ਕੁਛ ਜ਼ਿਆਦਾ ਕੀਤਾ ਹੀ ਨਹੀਂਗਾ, ਆਪਾਂ ਨਾ ਵਧੀਆ ਕਹੀਏ ਨਾ ਮਾੜਾ ਕਹੀਏ।
ਕਾਫੀ ਜਿਹੜਾ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ ਵੀ ਬੀਜੇਪੀ ਦਾ, ਕਿਵੇਂ ਦੇਖਦੇ ਹੋ ਸਾਰਾ?
ਕਿਸਾਨੀ ਅੰਦੋਲਨ ਕਰਕੇ ਹੀ ਆ ਵਿਰੋਧ ਤਾਂ ਜ਼ਿਆਦਾ, ਬਾਕੀ ਬੀਜੇਪੀ ਦੀ ਜੋ ਪਹਿਲਾਂ ਹੀ ਸਰਕਾਰ ਗੱਠਜੋੜ ਵੀ ਸੀਗਾ ਠੀਕ ਰਿਹਾ, ਇਹ ਕਿਸਾਨੀ ਅੰਦੋਲਨ ਕਰਕੇ ਹੀ ਆ ਜੋ ਹੋਇਆ। ਮੰਗਾਂ ਮੰਨ ਜਾਣ ਤਾਂ ਬੀਜੇਪੀ ਆਉਣ ਵਾਲੇ ਟਾਈਮ 'ਚ ਦੁਬਾਰਾ ਆ ਸਕਦੀ ਆ।
ਹੋਰ ਜਨਤਾ ਦੇ ਨਾਲ ਗ- ਹਾਂਜੀ, ਸਤਿ ਸ਼੍ਰੀ ਅਕਾਲ ਸਰ। ਮੈਮ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਇਹ ਇਲੈਕਸ਼ਨ ਆ ਰਿਹਾ ਦੁਬਾਰਾ, ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਮੋਦੀ ਜੀ। ਹਾਂਜੀ।
ਅ, ਮੈਡਮ, ਅ, Jalandhar ਦੀ ਦੇਖਦੇ ਤਾਂ ਕੌਣ ਜਿਹੜਾ ਬਾਜੀ ਮਾਰ ਸਕਦਾ, charanjit channi ਜਾਂ Rinku?
charanjit channi ਜਾ ਸਕਦਾ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਕਿ ਵਧੀਆ ਕੰਮ ਕੀਤੇ?
ਨਹੀਂ, ਅੱਛੇ ਕੀਤੇ ਹੈ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕਿਹਦੀ ਸਰਕਾਰ ਜਿਹੜੀ ਬਣ ਸਕਦੀ ਹੈ?
ਭਾਜੀ ਦੇਖੋ, ਜੋ ਲਾਸਟ ਟਾਈਮ ਚੱਲਦੀ ਪਈ ਹੈ, ਫਿਲਹਾਲ ਤਾਂ ਉਹਨਾਂ ਦਾ ਕੰਮ ਥੋੜ੍ਹਾ ਜਿਹਾ ਠੀਕ ਲੱਗ ਰਿਹਾ ਤੇ ਅੱਗੇ ਵੀ ਉਮੀਦ।
ਉਮੀਦ ਹੈ ਕਿ ਸ਼ਾਇਦ ਉਹੀ ਆਉਣਗੇ।
ਚਰਨਜੀਤ ਜਾਂ Rinku?
ਮੇਰੇ ਖਿਆਲ ਨਾਲ Rinku ਜੀ।
ਤੇ ਪੰਜਾਬ 'ਚ ਆਮ ਆਦਮੀ ਸਰਕਾਰ ਕਿਵੇਂ ਦੇਖਦੇ ਹੋ ਕਿ ਅੱਛੇ ਕੰਮ ਕੀਤੇ ਇਹਨਾਂ ਨੇ ਸਾਰੇ?
ਹਾਂਜੀ, ਬਹੁਤ ਵਧੀਆ ਹੀ ਕੀਤੇ ਭਾਜੀ। ਜਿਹੜੀ ਲਾਸਟ ਟੂ ਲਾਸਟ ਸਰਕਾਰ ਸੀਗੀ, ਉਸ ਤੋਂ ਵਧੀਆ ਤਾਂ ਮੇਰੇ ਖਿਆਲ ਨਾਲ ਬਾਕੀ ਸਾਰੇ ਐਪਰੀਸ਼ੀਏਟ ਹੀ ਕਰ ਰਹੇ ਆ।
ਸਰ, ਕੀ ਕਹਿਣਾ ਚਾਹੋਗੇ?
ਨਹੀਂ, ਵਧੀਆ ਕੰਮ ਕਰ ਰਹੀ ਹੈ ਜੀ ਆਮ ਆਦਮੀ ਪਾਰਟੀ।
ਤੇ Jalandhar 'ਚ ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਜਿਹੜੀ ਆ ਮੋਰਚਾ ਮਾਰ ਸਕਦੀ?
ਸਰ, ਹੈਗਾ ਤਾਂ Rinku ਦਾ ਹੈ ਜੀ ਰੁਝਾਨ, ਤੇ ਉਹ ਉਮੀਦ ਇਹੀ ਹੈ Rinku ਹੀ ਆਉਣਗੇ ਜੀ।
ਕਾਫੀ ਜਗ੍ਹਾ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਪਿੰਡਾਂ ਦੇ ਵਿੱਚ, ਕਿਵੇਂ ਦੇਖ?
ਪਿੰਡਾਂ ਵਾਲੇ ਤਾਂ ਜੀ ਬਹੁਤ ਵਿਰੋਧ ਕਰ ਰਹੇ ਆ ਜੀ। ਠੀਕ ਹੈ ਜੀ, ਅਗਰ ਦੇਖਿਆ ਜਾਵੇ ਤਾਂ ਜਦੋਂ ਦੋਨੋਂ ਪਾਸੇ ਨਿਗਾਹ ਲਗਾਈ ਜਾਏ ਤਾਂ ਫਿਫਟੀ ਫਿਫਟੀ ਚਾਂਸ ਹੈ ਜੀ, ਬਰਾਬਰ ਦਾ ਹੀ ਹੈ ਜੀ ਮਾਮਲਾ।
ਮੈਮ, ਆਮ ਆਦਮੀ ਨੇ ਵਾਅਦਾ ਕੀਤਾ ਸੀ ਇੱਕ ਹਜ਼ਾਰ ਹਜ਼ਾਰ ਰੁਪਏ ਦੇਣ ਦਾ, ਕਿਵੇਂ ਦੇਖਦੇ ਹੋ?
ਸਾਡੇ ਨਾਲ ਤੇ ਹੋਇਆ ਨਹੀਂ ਪੂਰਾ, ਸਾਡਾ ਤੇ ਕੋਈ ਪੂਰਾ ਨਹੀਂ ਹੋਇਆ। ਜਦੋਂ ਹੋਏਗਾ ਫੇਰ ਦੇਖਾਂਗੇ।
ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ, ਕਿਵੇਂ ਦਾ ਜਿਹੜਾ ਮਾਹੌਲ Jalandhar ਕੈਂਟ ਦੇ ਵਿੱਚ ਇਸ ਟਾਈਮ ਅਸੀਂ ਖੜੇ ਹਾਂ ਤੇ ਕਾਫੀ ਜਿਹੜਾ ਵਾ ਮੁੱਦਾ ਜਿਹੜਾ ਚੋਣਾਂ ਨੂੰ ਲੈ ਕੇ ਜਿਹੜਾ ਗਰਮਾ ਚੁੱਕਾ ਵਾ, ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ ਹੋਰ ਵੀ ਜਨਤਾ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਇਲੈਕਸ਼ਨ ਆ ਰਹੇ ਹੋ दोबारा, किसकी सरकार बन सकती है, राहुल गांधी या मोदी?
मोदी।
सर, Jalandhar में किस पार्टी का कैंडिडेट जो मोर्चा मार सकता है, charanjit channi B J Congress से या Rinku B J P से?
Rinku B J P से।
आम आदमी पार्टी की पंजाब में सरकार है, कैसे देख रहे हो कि अच्छे काम किए हैं?
बीजेपी ने अच्छा काम किया है, इसीलिए बता रहे हैं, और कोई पार्टी भी तो नहीं है इनकी निगाह में, इसलिए बीजेपी का ही उम्मीद है। हाँ।
ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ ਤੇ ਹੋਰ ਵੀ ਕਾਫੀ ਇੱਥੇ ਕਰਾਊਡ ਦੇਖਣ ਨੂੰ ਮਿਲ ਰਿਹਾ ਮਾਰਕੀਟ ਦੇ Jalandhar ਕੈਂਟ ਦੇ ਵਿੱਚ ਇਸ ਟਾਈਮ ਅਸੀਂ ਖੜੇ ਹਾਂ ਤੇ ਸਰ ਹੁਣੀ ਬੈਠੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਲੈਕਸ਼ਨ ਆ ਰਿਹਾ ਦੁਬਾਰਾ, ਕਿਸ ਦੀ ਸਰਕਾਰ ਜਿਹੜੀ ਆ ਉਹ ਬਣ ਸਕਦੀ ਆ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਮੋਦੀ ਸਾਹਿਬ ਦੇ।
ਮੋਦੀ ਸਾਹਿਬ। ਸਰ, ਕਿਵੇਂ ਦੇਖਦੇ ਹੋ Jalandhar ਦੇ ਵਿੱਚ charanjit channi ਜਾਂ ਰਾ- Rinku?
ਟਫ ਹੈ ਫਾਈਟ, ਟਫ ਹੈ।
ਕਿਵੇਂ ਦਾ ਮਾਹੌਲ ਜਿਹੜਾ ਇਸ ਟਾਈਮ Jalandhar ਦੇ ਵਿੱਚ ਬਣ ਚੁੱਕਾ?
ਹਾਲੇ ਤਾਂ ਇਲੈਕਸ਼ਨ ਸਟਾਰਟ ਹੋਇਆ ਹੈ। ਜਦੋਂ ਹੁਣ ਅੱਗੋਂ ਤੋਂ ਅੱਗੋਂ ਜਦੋਂ ਨੋਮੀਨੇਸ਼ਨ ਹੋਏਗੀ, ਟਫ ਹੋ ਜਾਏਗੀ ਫਾਈਟ।
ਤੇ ਸਰ, ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਕਿ
ਕੋਈ ਕੰਮ ਨਹੀਂ ਕੀਤਾ ਤਿੰਨ ਸਾਲ ਤੋਂ ਇਹਨਾਂ ਨੇ।
ਇੱਕ ਵਾਅਦੇ ਕੀਤੇ ਸੀ ਕਿ ਬਦਲਾਵ ਲਿਆ ਕੇ ਆਏ?
Have not done anything for a common man, I think. ਬਾਕੀ other peoples may be think uh, different than me.
B J P ਬੋਲ ਰਹੇ ਕਿ ਇਸ ਵਾਰ ਚਾਰ ਸੌ ਪਾਰ।
ਹਾਂ, ਇਸ ਵਾਰ ਚਾਰ ਸੌ ਪਾਰ।
ਕਾਫੀ ਲੋਕਾਂ ਦੇ ਇਹੀ ਕਹਿਣਾ ਕਿਹਾ ਜਾ ਰਿਹਾ ਕਿ ਬੀਜੇਪੀ ਦੀ ਸਰਕਾਰ ਜਿਹੜੀ ਇਹ ਬ- ਬਣੇਗੀ ਤੇ ਹੋਰ ਵੀ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕੁਝ ਕਹਿਣਾ ਵਾ। ਇਸ ਟਾਈਮ Jalandhar ਕੈਂਟ ਦੇ ਵਿੱਚ ਅਸੀਂ ਲੋਕਾਂ ਦੇ ਜਿਹੜੇ ਵਿਊ ਲੈ ਰਹੇ ਹਾਂ ਕਿ ਕਿਸ ਦੀ ਸਰਕਾਰ ਜਿਹੜੀ ਆ ਉਹ ਬਣ ਸਕਦੀ ਆ। ਕਾਫੀ ਲੋਕਾਂ ਦੇ ਇਹੀ ਕਹਿਣਾ ਕਿ ਰਲ ਮਿਲ ਮਿਲੀ ਸਰਕਾਰ ਵੀ ਬਣ ਸਕਦੀ ਹੈ। ਤੇ ਹੋਰ ਇੱਧਰ ਗੱਲਬਾਤ ਕਰਦੇ ਹਾਂ ਅਸੀਂ ਭਾਈ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਈ, ਇਲੈਕਸ਼ਨ ਆ ਰਹੇ ਆ ਦੁਬਾਰਾ, ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਜ਼ੁਬਾਨ ਤੇ ਮੋਦੀ ਹੈ, ਦਿਲ 'ਚ ਪਤਾ ਨਹੀਂ ਕੀ ਹੈ ਲੋਕਾਂ ਦੇ, ਕੋਈ ਪਤਾ ਨਹੀਂ ਚੱਲ ਸਕਦਾ। ਜ਼ੁਬਾਨ ਤੇ ਮੋਦੀ ਹੈ, ਬਸ ਇੰਨਾ ਕਵਾਂਗੇ। ਦਿਲ 'ਚ ਕੁਝ ਹੋਰ ਲਈ ਫਿਰਦੇ ਨੇ, ਇਹ ਵੀ ਕਵਾਂਗੇ, ਬਸ ਇਹੀ ਹੈ।
Jalandhar ਦੇ ਵਿੱਚ ਕਿਸ ਦੀ ਜਿਹੜੀ ਹਵਾ ਚੱਲ ਰਹੀ ਹੈ, Rinku ਜਾਂ charanjit channi?
ਅਸੀਂ Jalandhar ਦੇ ਹੈ ਹੀ ਨਹੀਂ ਭਾਜੀ, ਅਸੀਂ ਬਾਹਰ ਦੇ ਹੈਗੇ, ਉੱਤਰਾਖੰਡ ਦੇ।
ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਜਿਹਨੂੰ ਵੋਟ ਦਿਓ ਸੋਚ ਸਮਝ ਕੇ ਦਿਓ, ਧਰਮ ਧਰਮ ਦੇ ਚੱਕਰਾਂ 'ਚ ਨਾ ਪਾਓ।
ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਇੱਥੇ ਉਹ ਤਾਂ ਇੱਥੇ ਜਨਤਾ ਦੱਸੇਗੀ ਕੀ ਵੇਖਦੀ ਹੈ।
ਕੀ ਵਾਅਦੇ ਪੂਰੇ ਹੋਏ ਉਹਨਾਂ ਦੇ ਜਿਹੜੇ ਕੀਤੇ ਸੀ?
ਯਾਰ ਮੈਂ ਕੀ ਆਖਾਂ, ਜਨਤਾ ਦੱਸੇਗੀ। ਇੱਥੋਂ ਦੇ ਵਾਅਦੇ ਪੂਰੇ ਹੋਏ ਨਹੀਂ ਹੋਏ। ਫਿਲਹਾਲ ਜੋ ਵੀ ਵੋਟ ਕਰੇ ਆਪਣਾ ਭਈਆ ਵੇਖ ਕੇ ਕਰੇ, ਵੀ ਤਰੱਕੀ ਵੇਖੇ, ਵਿਕਾਸ ਵੇਖੇ, ਧਰਮ ਦੇ ਨਾਂ ਤੇ ਕੋਈ ਵੋਟ ਨਾ ਕਰੇ ਬਸ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ।
ਕਿਵੇਂ ਦੇਖਦੇ ਹੋ ਕਿ ਇਲੈਕਸ਼ਨ ਆ ਰਿਹਾ ਦੁਬਾਰਾ, ਕਿਸ ਦੀ ਸਰਕਾਰ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਵੇਖੋ ਜੀ, ਅਸੀਂ ਕਿਸੇ ਸਰਕਾਰ ਦੇ ਖਿਲਾਫ ਉਹ ਵਿੱਚ ਨਾ ਤਾਂ ਕਿਸੇ ਖਿਲਾਫ ਹੈਗੇ ਆ, ਨਾ ਕਿਸੇ ਪੱਖ 'ਚ ਹੈਗੇ ਆ। ਅਸੀਂ ਤਾਂ ਸਿਰਫ ਇਹ ਚਾਹੁੰਦੇ ਹਾਂ ਕਿ ਮਤਲਬ ਕਿ ਜਿਹੜੀ ਸਰਕਾਰ ਬਣੇ ਤੋਂ ਮਤਲਬ ਕਿ ਆਪਣੇ ਜਾਂ ਪੰਜਾਬ ਦਾ ਕੋਈ ਬਸ ਭਵਿੱਖ ਵਾਸਤੇ ਕੋਈ ਸੋਚੇ, ਮਤਲਬ ਉਹਦੇ ਮਤਲਬ ਕਿ ਆਪਣਾ ਜਿਹੜੇ ਫਿਊਚਰ ਵਿੱਚ ਮਾ ਡਿਵੈਲਪਮੈਂਟ ਕਰਨ ਵਾਸਤੇ ਇਹੋ ਜਿਹਾ ਕੋਈ ਹੋਣਾ ਚਾਹੀਦਾ ਬਸ। ਬਾਕੀ ਇਹ ਨਹੀਂ ਕਿ ਕਿਤੇ ਖਿਲਾਫ ਨਹੀਂ ਹੁੰਦੇ ਬਸ।